क्या रहा आप लोगों की तरफ से पैरवी जो की गई थी कांग्रेस प्रताप सिंह बाजवा के पूरे इस मामले में, और आज स्टेटस रिपोर्ट में कुछ खास अभी आया सामने निकल के?
ਜੀ, ਸਟੇਟਸ ਰਿਪੋਰਟ ਅੱਜ ਫਾਈਲ ਕਰ ਦਿੱਤੀ ਗਈ ਹੈ। ਇੰਟਰਿਮ ਆਰਡਰ ਕੋਰਟ ਨੇ ਕਿਹਾ ਅਗਲੀ ਤਰੀਕ ਤੱਕ ਕੰਟੀਨਿਊ ਹੋਊਗਾ, ਅਰੈਸਟ ਸਟੇਡ ਰਹੂਗੀ ਤੇ ਅਗਲੀ ਤਰੀਕ 7 ਮਈ ਦਿੱਤੀ ਗਈ ਹੈ। ਇਹ ਅੱਜ ਕੋਰਟ ਦੀ ਪ੍ਰੋਸੀਡਿੰਗ ਰਹੀ ਹੈ। ਜਿੱਥੋਂ ਤੱਕ ਗੱਲ ਹੈਗੀ ਹੈ ਮੈਰਿਟ ਦੀ, ਜਿਹੜੀ 353(2) ਲਾਈ ਗਈ ਹੈ, ਉਹ ਬਣਦੀ ਨਹੀਂ, ਕਿਉਂਕਿ ਉਹਦੀ ਐਕਸੈਪਸ਼ਨ ਹੈ। ਐਕਸੈਪਸ਼ਨ ਕਹਿੰਦੀ ਹੈ ਜੇ ਤੁਹਾਡਾ ਬਿਆਨ ਬੇਸਡ ਔਨ ਰੀਜ਼ਨੇਬਲ ਗਰਾਊਂਡਸ ਹੈ ਤੇ ਤੁਹਾਨੂੰ ਲੱਗਦਾ ਤੁਹਾਡਾ ਬਿਆਨ ਸਹੀ ਹੈ, ਚੰਗੇ ਫੇਥ 'ਚ ਤੁਸੀਂ ਦੇ ਰਹੇ ਹੋ, ਤਾਂ ਇਹ ਸੈਕਸ਼ਨ ਅਟਰੈਕਟ ਨਹੀਂ ਹੁੰਦਾ। 197(2) ਉਹ ਉਦੋਂ ਅਟਰੈਕਟ ਹੁੰਦੀ ਹੈ ਜਦੋਂ ਬਿਆਨ ਝੂਠਾ ਹੋਵੇ, ਫਾਲਸ ਹੋਵੇ। ਜੇ ਬਿਆਨ ਸੱਚਾ ਹੋਵੇ ਤਾਂ ਨਹੀਂ ਅਟਰੈਕਟ ਹੁੰਦਾ। ਤੀਜੀ ਗੱਲ ਇਹ ਹੈ ਕਿ ਇਦੂੰ ਪਹਿਲਾਂ 9 ਅਪ੍ਰੈਲ ਨੂੰ ਦੈਨਿਕ ਭਾਸਕਰ ਅਖਬਾਰ ਦੇ ਵਿੱਚ ਇਹ ਖਬਰ ਆਲਰੇਡੀ ਪਬਲਿਕ ਡੋਮੇਨ ਦੇ ਵਿੱਚ ਆ ਗਈ ਸੀਗੀ ਤੇ ਜਿਹਦੇ ਚ ਲਿਖਿਆ ਸੀਗਾ ਵੀ 55 ਆਏ ਹੋਏ ਆ ਤੇ 9 ਹਜੇ ਟਰੇਸ ਨਹੀਂ ਹੋਏ। ਉਹਦੇ ਬਾਵਜੂਦ ਅਖਬਾਰ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ ਗਈ, ਵਿਰੋਧੀ ਧਿਰ ਦੇ ਨੇਤਾ ਉੱਤੇ ਕਾਰਵਾਈ ਕੀਤੀ ਗਈ, ਐਲਓਪੀ ਸਾਹਿਬ ਤੇ, ਕਿਉਂਕਿ ਪੋਲੀਟੀਕਲ ਵੈਂਡੇਟਾ ਤੇ ਅਟੈਂਸ਼ਨ ਡਾਇਵਰਟ ਕਰਨੀ ਸੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਜੋ ਇਹਨਾਂ ਦੀ ਆਦਤ ਰਹੀ, ਇਹਨਾਂ ਦਾ ਮੋਡਸ ਆਪਰੈਂਡਾ ਰਿਹਾ। ਹਜੇ ਤੱਕ ਅਖਬਾਰ 'ਚ ਜਿਹੜੀ ਇਨਫੋਰਮੇਸ਼ਨ ਆਈ ਸੀ, ਉਹ ਤੇ ਕੋਈ ਕਾਰਵਾਈ ਨਹੀਂ ਹੋਈ। ਉਹਨੂੰ ਮਿਸਲੀਡਿੰਗ ਵੀ ਨਹੀਂ ਦੱਸਿਆ ਗਿਆ, ਉਹਨੂੰ ਝੂਠ ਵੀ ਨਹੀਂ ਦੱਸਿਆ ਗਿਆ, ਕੋਈ ਪਰਚਾ ਨਹੀਂ, ਕੋਈ ਸੰਮਨ ਨਹੀਂ, ਕੁਝ ਵੀ ਨਹੀਂ। ਦੂਜੀ ਗੱਲ ਜਿਹੜੀ ਹੈਗੀ ਹੈ, ਜਦੋਂ ਆਮ ਆਦਮੀ ਪਾਰਟੀ ਦੇ ਲੀਡਰਸ ਐਸੇ ਬਿਆਨ ਦਿੰਦੇ ਹੈ ਵੀ ਪਾਕਿਸਤਾਨ ਤੋਂ ਡਰੋਨਸ ਦੇ ਥਰੂ ਨਸ਼ਾ ਆ ਰਿਹਾ 70%, ਤਾਂ ਸੂਤਰ ਉਹਨਾਂ ਨੂੰ ਵੀ ਪੁੱਛਣੇ ਚਾਹੀਦੇ ਆ, ਸੋਰਸਸ ਉਹਨਾਂ ਨੂੰ ਵੀ ਪੁੱਛਣੀਆਂ ਚਾਹੀਦੀਆਂ, ਤੇ ਜੇ ਨਹੀਂ ਨਿਸ਼ਾਨਦੇਹੀ ਕਰਾਉਂਦੇ ਤਾਂ ਪਰਚਾ ਦਰਜ ਕਰਨਾ ਚਾਹੀਦਾ, ਬਰਾਬਰ ਦੀ ਕਾਰਵਾਈ ਹੋਣੀ ਚਾਹੀਦੀ ਹੈ। ਫਿਰ ਜਦੋਂ ਸੀਐਮ ਸਾਹਿਬ ਕਹਿੰਦੇ ਆ ਵੀ ਗੋਲਡੀ ਬਰਾੜ ਡਿਟੇਨ ਕਰ ਲਿਆ ਤੇ ਬਾਅਦ ਚ ਪਤਾ ਲੱਗਦਾ ਵੀ ਇਹ ਝੂਠ ਹੈ, ਮਿਸਲੀਡਿੰਗ ਹੈ, ਕਹਿੰਦੇ ਅਸੀਂ ਪੰਜਾਬ ਚ ਲੈ ਕੇ ਆਵਾਂਗੇ, ਉਹ ਵੀ ਪਤਾ ਲੱਗਿਆ ਵੀ ਜੀ ਗਲਤ ਸੀਗਾ ਬਿਆਨ, ਫਿਰ ਕੋਈ ਕਾਰਵਾਈ ਨਹੀਂ, ਫਿਰ ਉਹਨਾਂ ਨੂੰ ਸੂਤਰ ਨਹੀਂ ਪੁੱਛੇ, ਫਿਰ ਉਹਨਾਂ ਖਿਲਾਫ ਕੋਈ ਪਰਚਾ ਦਰਜ ਨਹੀਂ। ਸੋ ਐਸੇ ਬਿਆਨਾਤ ਆਮ ਆਦਮੀ ਪਾਰਟੀ ਦੀ ਆਦਤ ਰਹੀ ਹੈ ਜਾਰੀ ਕਰਨ ਦੀ ਤੇ ਉਦੋਂ ਬਾਅਦ ਜਵਾਬਦੇਹੀ ਫਿਕਸ ਨਾ ਕਰਾਉਣ ਦੀ। ਇਹਨਾਂ ਨੇ ਤਾਂ ਕਿਹਾ ਸੀ ਲਾਰੈਂਸ ਬਿਸ਼ਨੋਈ ਦਾ ਇੰਟਰਵਿਊ ਪੰਜਾਬ 'ਚ ਨਹੀਂ ਹੋਇਆ, ਬਾਅਦ 'ਚ ਪਤਾ ਲੱਗਿਆ ਪੰਜਾਬ 'ਚ ਹੋਇਆ, ਖਰੜ 'ਚ ਹੋਇਆ ਸੀਗਾ। ਸੋ ਅਸੀਂ ਇਹੀ ਬੇਨਤੀ ਕਰਾਂਗੇ ਵੀ ਜਿੰਨਾ ਪੋਲੀਟੀਕਲ ਵੈਂਡੇਟਾ, ਜਿੰਨੀ ਅਟੈਂਸ਼ਨ ਤੁਸੀਂ ਡਾਇਵਰਟ ਕਰਨੀ ਹੈ ਕਰ ਲਓ, ਲੇਕਿਨ ਲਾਅ ਐਂਡ ਆਰਡਰ ਤੇ ਧਿਆਨ ਦਿਓ। ਪੰਜਾਬ ਦੇ ਹਾਲਾਤ ਲਾਅ ਐਂਡ ਆਰਡਰ ਨੂੰ ਲੈ ਕੇ ਸਾਹਮਣੇ ਦੇਖੇ ਆ, ਬੈਕ ਟੂ ਬੈਕ 18 ਬਲਾਸਟ ਹੋਏ, ਬੈਕ ਟੂ ਬੈਕ ਆਪਾਂ ਦੇਖਿਆ ਵੀ ਕਿਵੇਂ ਗ੍ਰੇਨੇਡ ਅਟੈਕਸ, ਆਈਈਡੀ ਬੰਬ ਮਿਲ ਰਹੇ ਆ, ਆਰਪੀਜੀ ਇੰਟੈਲੀਜੈਂਸ ਹੈੱਡਕੁਆਰਟਰਸ ਤੇ ਫਾਇਰ ਹੋ ਰਹੇ ਆ, ਸਾਡੇ ਭਰਾ, ਸਾਡੇ ਲੀਡਰ ਸਿੱਧੂ ਮੂਸੇਵਾਲੇ ਦਾ ਕਤਲ ਹੋ ਗਿਆ, ਕਬੱਡੀ ਪਲੇਅਰ ਦਾ ਕਤਲ ਹੋ ਗਿਆ, ਸ਼ਿਵ ਸੈਨਾ ਲੀਡਰ ਦਾ ਕਤਲ ਹੋ ਗਿਆ, ਬੀਜੇਪੀ ਦੇ ਲੀਡਰ ਮਨੋਰੰਜਨ ਕਾਲੀਆ ਸਾਹਿਬ ਦੇ ਘਰ ਦੇ ਬਾਹਰ ਗ੍ਰੇਨੇਡ ਅਟੈਕ ਹੋ ਗਿਆ। ਸੋ ਹਾਲਾਤ ਜਿਹੜੇ ਹੈਗੇ ਆ ਉਹ ਤੋਂ ਸਭ ਸਾਰੇ ਜਾਣੂ ਹੈ।
ਖਡਿਆਲ ਸਾਹਿਬ, ਆਪਾਂ ਬੈਕ ਖਡਿਆਲ ਸਾਹਿਬ, ਬੈਕ ਟੂ ਬਾਜਵਾ
ਸੋ ਅਸੀਂ ਇਹ ਬੇਨਤੀ ਕਰਾਂਗੇ ਵੀ ਕਾਈਂਡਲੀ ਇਹ ਕਰਨਾ।
ਮਾਮਲੇ ਦੀ ਗੱਲ ਕਰੀਏ, ਜਿਹੜੀ ਤੁਹਾਡੀ ਪਟੀਸ਼ਨ ਹੈ ਖੜਿਆਲ ਜੀ,
ਜੀ ਦੇ ਕੇਸ ਤੇ ਆਂਦੇ ਆ, ਸਟੇਟਸ ਰਿਪੋਰਟ ਦੇ ਵਿੱਚ ਕੀ ਕੁਝ ਅੱਜ ਪੇਸ਼ ਕੀਤਾ ਗਿਆ?
ਦੇਖੋ,
ਤੁਹਾਡੀ ਜਿਹੜੀ ਪਟੀਸ਼ਨ ਹੈ, ਕਿਆ ਉਸ ਦੇ ਵਿੱਚ ਇਨਵੈਸਟੀਗੇਸ਼ਨ ਦੇ ਉੱਪਰ ਕਿਸੇ ਤਰ੍ਹਾਂ ਦੀ ਰੋਕ ਲਾਈ ਗਈ ਹੈ ਜਾਂ ਇਨਵੈਸਟੀਗੇਸ਼ਨ ਦੇ ਵਿੱਚ ਸ਼ਾਮਲ ਹੋਣਾ ਪਏਗਾ? ਇਸ ਤਰ੍ਹਾਂ ਕਲੀਅਰ ਕਰ।
ਨਹੀਂ ਨਹੀਂ, ਦੇਖੋ, ਇਨਵੈਸਟੀਗੇਸ਼ਨ ਦੇ ਉੱਤੇ ਰੋਕ ਨਹੀਂ ਲਾਈ ਗਈ। ਇਨਵੈਸਟੀਗੇਸ਼ਨ ਕਿਹਾ ਗਿਆ ਵੀ whenever it's called, we'll join. We have fully cooperated in the last instance also, ਜਦੋਂ ਸਾਨੂੰ ਸਾਈਬਰ ਕ੍ਰਾਈਮ ਦੇ ਥਾਣੇ 7 ਫੇਜ਼ ਦੇ ਵਿੱਚ ਬੁਲਾਇਆ ਗਿਆ ਸੀਗਾ ਐਸਏਐਸ ਨਗਰ, ਵੀ ਫੁੱਲੀ ਕੋਆਪਰੇਟਡ। ਜਿੱਥੇ ਬੁਲਾਇਆ, ਜਦੋਂ ਬੁਲਾਇਆ, ਜਿੰਨੇ ਟਾਈਮ ਲਈ ਬੁਲਾਇਆ ਸੀ, ਉੱਥੇ ਗਏ, ਸਾਰੇ ਸਵਾਲਾਂ ਦੇ ਜਵਾਬ ਦਿੱਤੇ।
ਦੂਜੀ ਗੱਲ ਜਿਹੜੀ ਹੈਗੀ ਹੈ, ਅਗਲੀ ਤਰੀਕ ਤੱਕ ਇੰਟਰਿਮ ਆਰਡਰ ਕੰਟੀਨਿਊ ਕਰੂਗਾ, ਅਰੈਸਟ ਸਟੇਡ ਰਹੂਗੀ। ਤੇ ਦੂਜੀ ਚੀਜ਼ ਜਿਹੜੀ ਹੈ, ਸਟੇਟਸ ਰਿਪੋਰਟ ਕਿਉਂਕਿ ਅੱਜ ਹੀ ਆਈ, ਉਹਨੂੰ ਪੜਾਂਗੇ, ਉਹਨੂੰ ਵੈਟ ਕਰਾਂਗੇ ਤੇ ਅਗਲੀ ਤਰੀਕ ਤੇ ਉਹ ਤੇ ਬਹਿਸ ਕਰਾਂਗੇ।
ਫਰਿਆਦ ਜੀ, ਇਹ ਵੀ ਕਿਹਾ ਗਿਆ ਸਰਕਾਰੀ ਵਕੀਲ ਵੱਲੋਂ ਕਿ ਜੇ ਲੋੜ ਪਈ ਤਾਂ ਅਸੀਂ ਨੋਟਿਸ ਦੇ ਕੇ ਅਰੈਸਟ।
ਨਹੀਂ, ਉਹ ਤਾਂ ਇਹ ਕਹਿ ਰਹੇ ਸੀਗੇ ਵੀ ਬੇਸਿਕਲੀ ਅਸੀਂ ਅਰੈਸਟ ਨਹੀਂ ਕਰਾਂਗੇ, ਇਹ ਕਹਿ ਰਹੇ ਸੀਗੇ। ਹੁਣ ਆਬਵੀਅਸ ਜੀ ਗੱਲ ਹੈ, ਜਦੋਂ ਆਲਰੇਡੀ ਕੋਰਟ ਦਾ ਆਰਡਰ ਆ ਗਿਆ ਵੀ ਕੋਈ ਕੋਅਰਸਿਵ ਐਕਸ਼ਨ ਨਹੀਂ ਲੈਣਾ, ਤੇ ਹੁਣ ਤਾਂ ਕਹਿਣਗੇ ਵੀ ਜੀ ਅਸੀਂ ਅਰੈਸਟ ਨਹੀਂ ਕਰਾਂਗੇ, ਜਾਂ ਤਾਂ ਪਹਿਲਾਂ ਆ ਕੇ ਕਹਿੰਦੇ। ਸੋ ਗੱਲ ਇਹ ਹੈ ਵੀ ਇਕੁਆਲਿਟੀ ਦੇ ਹਿਸਾਬ ਨਾਲ, ਲਾਅ ਐਂਡ ਆਰਡਰ ਦੇ ਹਿਸਾਬ ਨਾਲ, ਗਵਰਨੈਂਸ ਚੰਗੀ ਦੇ ਹਿਸਾਬ ਨਾਲ ਆਪਾਂ ਨੂੰ ਚੱਲਣਾ ਚਾਹੀਦਾ ਹੈ ਤੇ ਪੰਜਾਬ ਦੇ ਲਈ, ਪੰਜਾਬ ਦੇ ਇੰਟਰਸਟ ਲਈ, ਪੰਜਾਬੀਆਂ ਦੇ ਇੰਟਰਸਟ ਲਈ ਤੇ ਪੰਜਾਬੀਆਂ ਦੇ ਇੰਟਰਸਟ ਲਈ ਸਾਰਿਆਂ ਨੂੰ ਮਿਲ ਕੇ ਕੰਮ ਕਰਨਾ ਚਾਹੀਦਾ। Thank you.